ਵੀ ਦੂਰ ਆ, ਹੁਣ ਖਿੱਚ ਲਾ ਤੂੰ, ਖਿੱਚ ਲਾ। ਆ ਜਿਹੜਾ ਘੁੜਕਾ ਚਲਾਉਣ ਡਿਆ, ਚਲਾਈ ਜਾ ਤੂੰ, ਹਟੀ ਨਾ ਹੁਣ। ਹਾਏ ਮੇਰੇ ਰੱਬਾ, ਸੱਤ ਇਕਵੰਜਾ। ਇੱਥੇ ਇੱਥੇ ਇੱਥੇ, ਹਾਂ ਇੱਥੇ ਇੱਥੇ ਆਹ ਹੀ ਕਬੱਡੀ ਮੰਗੀ, ਆਹ ਹੀ ਸੱਤ ਇਕਵੰਜਾ, ਇਹਨੂੰ ਕਹਿੰਦੇ ਕਬੱਡੀ। ਹਾਂ, ਉਹਦੇ ਬਾਅਦ ਹਾਂ ਇਹਨੂੰ ਕਹਿੰਦੇ ਆ। ਗਿਣੀ ਜਾਓ ਅੰਬੂ ਭਾਜੀ, ਦਸ ਹੋ ਗਈਆਂ ਜੇ, ਦੋ ਤੋਂ ਬਾਰਾਂ ਹੋ ਗਈਆਂ, ਚੌਦਾਂ, ਸੋਲਾਂ, ਅਠਾਰਾਂ ਹੋ ਗਈਆਂ, ਵੀਹ, ਬਾਈ, ਪੱਚੀ, ਤੀਹ, ਪੈਂਤੀ ਹੋ ਗਈਆਂ, ਚਾਲੀ ਹੋ ਗਈਆਂ, ਪੰਜਾਹ ਹੋ ਗਿਆ, ਸੱਠ ਹੋ ਗਿਆ, ਸੱਤਰ, ਅੱਸੀ, ਨੱਬੇ, ਸੌ, ਡੇਢ ਸੌ, ਦੋ ਸੌ ਹੋ ਗਿਆ। ਅੱਡੋ ਦੋ ਦੋ ਸੌ ਰੁਪਈਆ ਦੋਵੇਂ। ਹਾ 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 ਹਾ। ਵੇਖੋ ਚਾਰ ਪੰਜ ਐਵੇਂ ਮਾਰ ਗਿਆ ਵਾਰ। ਹਾ ਹਾ ਹਾ। ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਬੱਤੀ, ਪੈਂਤੀ, ਚਾਲੀ, ਸੈਂਤੀ, ਉਣੰਜਾ, ਪੰਜਾਹ, ਇਕਵੰਜਾ, ਬਵੰਜਾ, ਤਰਵੰਜਾ, ਪਚਵੰਜਾ, ਛਪੰਜਾ, ਸਤਵੰਜਾ, ਅਠਵੰਜਾ, ਉਨਾਹਠ, ਸੱਤਰ, ਅੱਸੀ, ਨੱਬੇ, ਸੌ, ਸੌ, ਆਹ ਸਵਾ ਸੌ, ਡੂਢ ਸੌ ਹੋ ਗਿਆ। ਸੱਤ ਇਕਵੰਜਾ, ਸੱਤ ਇਕਵੰਜਾ, ਸੱਤ ਇਕਵੰਜਾ, ਆਏ ਹਾਏ ਹਾਏ, ਸੱਤ ਢਾਈ ਸੌ, ਸੌ ਸੌ ਰੁਪਈਆ ਅੰਬੂ ਜੀ ਦਿਓ। ਹੁਣ ਘੁੜਕਾ ਪਹਿਲਾਂ ਸਟਾਰਟ ਕਰ ਲਈ। ਹਾਂ ਇੱਥੇ ਇੱਥੇ ਅੱਜ ਆਹੀ ਕੰਮ, ਆਹੀ ਕੰਮ, ਆਹੀ ਕੰਮ, ਇਹਨੂੰ ਕਹਿੰਦੇ ਆ ਨਾ ਸੌ ਸੌ ਵਾਲਾ ਹੋ ਗਿਆ ਹੀ। ਹਾਂ, ਸਿਰਫ ਸੌ ਵਾਲਾ ਹੀ ਹੋਇਆ। ਇਹ ਬਖਸ਼ਿਸ਼ਾਂ ਨੇ ਛੇਵੀਂ ਪਾਤਸ਼ਾਹੀ ਦੀਆਂ। ਹਾਂ ਆ ਬੱਲੇ ਉਹ ਤੇਰੇ ਜਵਾਨਾ। ਆ ਨਹੀਂ ਦਿਸਾਂ ਸੇਬੂ ਦਰਗਾਬਾਦ, ਜੱਫਾ ਭਰ ਕੇ ਵਿਖਾ। ਆ ਜੱਸਾ, ਆ ਜੱਸਾ ਜਗਦੇਵ ਕਲਾਂ, ਜੱਸਾ ਜਗਦੇਵ ਕਲਾਂ। ਲੈ ਬਈ ਇੱਥੇ ਆ, ਇੱਥੇ ਇਹਨੂੰ ਕਹਿੰਦੇ ਆ ਓਏ। ਆ ਨਹੀਂ ਰੀਸਾਂ ਤੇਰੀਆਂ, ਆ ਨਹੀਂ ਰੀਸਾਂ, ਆ ਨਹੀਂ ਰੀਸਾਂ, ਆ ਜਿਉਂਦਾ ਰਹਿ ਓਏ। ਆ ਜਾ ਬਾਈ, ਲਓ ਜੀ। ਤੂੰ ਟਰੈਕਟਰ ਵਾਲਾ ਜੇਤੂ ਐ, ਤੇਰਾ ਸਰਨਾਮੀਆਂ। ਹਾਂ ਥੱਲੇ ਨਹੀਂ ਚੋਰ ਜੱਫਾ ਨਹੀਂ ਢੇਰੀ ਵਾਲੀ ਕਬੱਡੀ 'ਚ। ਲੈ ਜਿਹੜੀ ਗੱਲ ਤੋਂ ਡਰਦਾ ਉਹਨੇ ਕਰ ਦੇਣੀ ਆ। ਨਹੀਂ ਬਸ ਇਹ ਕੋਈ ਫੋਕੀ ਜੀ ਗੱਲ ਨਹੀਂ ਹੋਣੀ। ਹਾਂ ਹਾਂ ਹਾਏ ਬੱਲੇ ਉਹ ਤੇਰੇ, ਬੱਲੇ ਉਹ ਤੇਰੇ ਜਵਾਨਾ, ਨਹੀਂ ਰੀਸਾਂ ਤੇਰੀਆਂ ਓਏ। ਪਾ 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 ਪਾ, ਚੜ ਜਾ ਇੱਕ ਤੇ, ਬਹਿ ਜਾ ਇੱਕ ਤੇ, ਭਰ ਲਾ ਬਗਲ, ਭਰ ਲਾ ਬਗਲ। ਉਹ ਲੈ ਤੁਰਿਆ ਈ, ਉਹ ਲੈ ਤੁਰਿਆ ਈ, ਲੈ ਤੁਰਿਆ ਈ ਲੰਗਰ ਵੱਲ ਨੂੰ। ਸੇਬੂ ਪੁੱਤ ਜੱਫਾ ਭਰ ਕੇ ਵਿਖਾ ਮੈਨੂੰ। ਕਹਿੰਦੇ ਹਰ ਦਰ ਪੇ ਜੋ ਝੁਕ ਜਾਏ ਉਸੇ ਸਰ ਨਹੀਂ ਕਹਤੇ। ਅੰਬੂ ਭਾਜੀ, ਹਰ ਦਰ ਪੇ ਜੋ ਝੁਕ ਜਾਏ ਉਸੇ ਸਰ ਨਹੀਂ ਕਹਤੇ, ਸਰ ਜਿਸ ਪੇ ਨਾ ਝੁਕ ਜਾਏ ਉਸੇ ਦਰ ਨਹੀਂ ਕਹਤੇ। ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਛੇਵੀਂ ਪਾਤਸ਼ਾਹੀ ਦਾ, ਜਿੱਥੇ ਮਲਦੇ ਮਗਦੇ ਨੱਚਦੇ ਟੱਪਦੇ। ਆਹ ਵੇਖੋ ਕਬੱਡੀ, ਆਹ ਵੇਖੋ ਕਬੱਡੀ, ਆਹ ਇਹਨੂੰ ਕਹਿੰਦੇ ਆ ਕਬੱਡੀ। ਆਂਦੇ ਭਗਤੀ ਸ਼ਕਤੀ ਦਾ ਜਦੋਂ ਸੁਮੇਲ ਹੁੰਦਾ ਹੈ, ਸਭੇ ਬਰਕਤਾਂ ਜੱਗ ਤੇ ਵਸਦੀਆਂ ਨੇ। ਗੈਰਤਮੰਦ ਇਨਸਾਨ ਦੇ ਨਾਂ ਤੋਂ ਹੀ ਸਭੇ ਕਾਲੀਆਂ ਕਾਲਖਾਂ ਨਸਦੀਆਂ। ਗੈਰਤਮੰਦ ਇਨਸਾਨ ਦੇ ਨਾਲ ਗੈਰਤ ਚਾਹੀਦੀ ਹੈ। ਮਿਹਰਬਾਨੀ ਜੀ।
ਮਿਹਰਬਾਨੀ, ਸ਼ੁਕਰੀਆ, ਧੰਨਵਾਦ। ਹਾਂ ਕੁਲਿਆ, ਕੁਲਿਆ ਕਾਕੇ ਨੂੰ ਜੱਫਾ ਲਾਉਣਾ ਹੀ ਹੁਣ। ਹਾਂ ਕੁਲਿਆ ਕਾਕੇ ਨੂੰ, ਹਾਂ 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 ਸਿਰ ਨਵਾਤਾ ਹੀ, ਹੁਣ ਤੇਲ ਵੀ ਲਾ ਦੇ, ਤੇਲ ਵੀ ਲਾ ਦੇ, ਲਾ ਦੇ ਤੇਲ, ਚੋਪੜ ਦੇ ਤੇਲ ਨਾਲ। ਹਾਂ ਉੱਤੇ ਮਾਰ, ਉੱਤੇ ਧੌਣ ਤੇ, ਇੱਥੇ ਆ। ਚੱਲ ਕਾਲਿਆ, ਚੱਲ ਕਾਲਿਆ, ਕੋਈ ਵੈਦ ਮੰਗਾ ਦਿਓ, ਲੜ ਗਿਆ ਨਾਗ ਕੌਡੀਆਂ ਵਾਲਾ। ਇਹ ਕੌਡੀਆਂ ਵਾਲੇ ਨਾਗ ਨੇ। ਚੱਲ ਓਏ ਵੇਖ ਮੰਨਾ ਚੱਕਾਂ ਵਾਲੀ ਦਾ, ਵੇਖ ਚੱਕਾਂ ਵਾਲੀ ਦਾ ਮੰਨਾ ਜੋਧਿਆ। ਹਾਂ ਮੰਨਾ ਚੱਕਾਂ ਵਾਲੀ ਦਾ ਜੋਧਾ ਸਿੰਘ ਸੂਰਮਾ ਸਰਦਾਰ ਮੰਨਾ ਚੱਕਾਂ ਵਾਲੀ ਦਾ ਜੋਧਾ। ਪਹਿਲਾਂ ਵੀ ਬਹੁਤ ਵਧੀਆ ਹੋਈ ਸੀ ਕਬੱਡੀ, ਹੁਣ ਫਿਰ ਜੋਧਾ ਤੇ ਮੰਨਾ ਚੱਕ ਤੱਕ ਕੇ ਜ਼ੋਰ ਨਾਲ ਲੈ ਗਿਆ ਜਵਾਨੋਂ। ਕਬੱਡੀ ਖੇਡਣੀ ਆ ਹੀਰਿਆ। ਹਾਂ ਹਾਂ ਗੁਲਾਬਾ, ਗੁਲਾਬਾ, ਹਾਂ ਬੱਲੇ ਬੱਲੇ ਗੁਲਾਬਾ। ਹਾਈ ਨਹੀਂ, ਇਹਨੂੰ ਕਹਿੰਦੇ ਜ਼ੋਰ, ਜ਼ੋਰ। ਹਾਂ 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 ਮਾਰੀ ਪੱਟ ਤੇ ਥਾਪੀ ਆ। ਹਾਂ ਥਾਪੀ ਆ ਸੱਤ ਇਕਵੰਜਾ ਵੱਲੋਂ। ਮੰਗੀ ਪਹਿਲੀ ਕਬੱਡੀ ਕੋਈ ਫੋਕੀ ਹੋਈ ਆ, ਹੁਣ ਪਤਾ ਲੱਗੇ। ਹਾਂ ਇੱਥੇ, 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 ਹਾਂ ਇੱਥੇ, ਇੱਥੇ ਆਈ ਕਬੱਡੀ ਮੰਗੀ, ਆਈ ਸੱਤ ਇਕਵੰਜਾ, ਇਹਨੂੰ ਕਹਿੰਦੇ ਕਬੱਡੀ। ਹਾਂ ਪੁਰੇਵਾਲ ਸਾਹਿਬ ਥੋੜਾ ਤਿਆਰ ਹੋ ਜਾਓ, ਪੁਰੇਵਾਲ ਸਾਹਿਬ, ਇਹ ਕੌਂਸਲਰ ਸਾਹਿਬ, ਇਹ ਸੌ ਸੌ ਕੱਢਣਾ ਪੈਣਾ ਜੇ। ਐਤਕੀ ਮੁੰਡਿਆਂ ਨੇ ਖੜਾਕਾ ਪੂਰਾ ਕੀਤਾ ਜੇ, ਖੜਾਕਾ ਪੂਰਾ ਹੋਇਆ ਜੇ। ਚੱਲ ਚੱਲ ਅਜੇ ਜਾਵੀ ਨਾ ਘਰ ਨੂੰ, ਹਾਂ ਅਜੇ ਰਹਿੰਦਾ। ਹਾਂ ਇੱਥੇ, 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 ਇੱਥੇ। ਹਾਂ ਕੱਪੜੇ ਪੂਰੇ ਤਰ੍ਹਾਂ ਧੋ, ਅਜੇ ਨਿਖਰੇ ਨਹੀਂ। ਦੋ ਸੌ ਰੁਪਈਆ ਭੇਜ ਦਿਓ ਪੁਰੇਵਾਲ ਸਾਹਿਬ, ਅੰਬੂ ਭਾਜੀ, ਕੌਂਸਲਰ ਸਾਹਿਬ, ਸਿਰਫ ਦੋ ਸੌ ਭੇਜ ਦਿਓ। ਪੂਰੇ ਕੱਪੜੇ ਨਵਾਏ ਨਾ, ਧਵਾਏ ਕਿ ਨਹੀਂ ਪੂਰੇ? ਜਿਉਂਦਾ ਰਹਿ। ਹਾਂ ਫੜ ਲਾ ਪੁੱਤਰ ਦੋ ਸੌ। ਤੂੰ ਕਿਉਂ ਨਹੀਂ ਲਾਇਆ ਅੱਜ ਲੀੜੇ? ਅੱਛਾ ਸੱਟ ਲੱਗੀ ਆ, ਫਿਰ ਠੀਕ ਹੈ। ਹੀਰਿਆ ਓ ਵੇਰ ਹੀਰੇ, ਚੱਲ ਹੋ ਸਿੱਧਾ, ਹੋ ਸਿੱਧਾ। ਹਾਂ ਉਹ ਮੰਗਣ ਜੋਗਾ ਕਰ ਛੱਡਿਆ ਕਰੋ, ਕੋਠਣ ਨੂੰ ਫੇਰ ਹੀ ਮੰਗੇ ਨਾ, ਤੁਸੀਂ ਤੇ ਕਰਦੇ ਕੱਖ ਨਹੀਂ, ਐਵੇਂ ਬੁੜਿਆਂ ਵਾਂਗੂ ਜੱਫੀ ਜੀ ਪਾ ਕੇ ਬਹਿ ਜਾਂਦੇ ਹੋ। ਹਾਂ ਇੱਥੇ, ਇੱਥੇ, ਹਾਂ ਫਿਰ, ਹਾਂ ਹਾਂ ਸਾਨਾਂ ਦੇ ਭੇੜ, ਝੋਟਿਆਂ ਦੀਆਂ ਟੱਕਰਾਂ, ਇਹਨੂੰ ਕਹਿੰਦੇ ਆ ਝੋਟੇ। ਇਹ ਖੇਡ ਕਬੱਡੀ ਸਾਨਾਂ ਦੀ, ਬੱਲੇ ਤੇਰੇ ਇਹ ਕਾਲਿਆਂ ਬੱਗਿਆਂ ਸਾਨਾਂ ਦੀ ਖੇਡ ਕਬੱਡੀ ਹੈ। ਇਹ ਜੱਦੀ ਪਲੀ ਇਲਾਕੇ ਵਿੱਚ ਸਰਹੱਦੀ, ਜ਼ੋਰ ਲੁੜੀਂਦੀ ਹੈ ਨਹੀਂ ਖੱਦੀ, ਮਾਂ ਖੇਡ ਜੋ ਰੱਬ ਸੁਅੱਬੀ, ਮਾਂ ਖੇਡ ਜੋ ਰੱਬ ਸੁਅੱਬੀ। ਲੈ ਵੀ ਜਵਾਨਾ ਗੋਗੀ, ਤਕੜਾ ਹੋ ਜਾ ਹੁਣ ਤੂੰ ਵੀ। ਮੇਰਾ ਤੇ ਜੀ ਕਰਦਾ ਸੀ ਤੇਰੀ ਵੇਖਾਂ, ਪਰ ਤੂੰ ਮੰਨਿਆ ਨਹੀਂ ਮੇਰੇ ਅੱਖੇ। ਵੇਖ ਉਧਰ ਇਹ ਸੇਬੂ।
ਸਤਿਆ ਜਗਦੇਵ ਕਲਾਂ ਵਾਲਿਆ, ਅਜੇ ਜੀਤੇ ਸਿਪਾਹੀ ਦੀਆਂ ਗੱਲਾਂ ਹੁੰਦੀਆਂ, ਜਗਦੇਵ ਕਲਾਂ ਦੀ ਜੀਤੇ ਸਿਪਾਹੀ ਦੀ ਸੱਤ ਸਮੁੰਦਰੋਂ ਪਾਰ ਮੈਂ ਗੱਲਾਂ ਕਰਕੇ ਆਉਣਾ ਤੇ ਤੂੰ ਉਹਦੇ ਪਿੰਡ ਦਾ ਨਾਂ ਉੱਚਾ ਕਰਨਾ ਹੈ ਪੁੱਤਰਾ। ਇਹ ਹੈ ਜਗਦੇਵ ਕਲਾਂ ਦਾ ਜੀਤੇ ਸਿਪਾਹੀ ਦਾ ਪੇਂਡੂ, ਉਹਦਾ ਰਿਸ਼ਤੇਦਾਰ ਵੀ ਹੈ ਜੀਤੇ ਸਿਪਾਹੀ ਦਾ। ਇੰਗਲੈਂਡ ਖੇਡ ਕੇ ਆਇਆ ਜੀਤਾ, ਅਜੇ ਤੱਕ ਨਾਂ ਗੂੰਜਦਾ ਜੀਤੇ ਦਾ, ਜਗਦੇਵ ਕਲਾਂ ਦਾ ਨਾਂ ਗੂੰਜਦਾ ਅਜੇ ਤੱਕ। ਆਹਾ ਹਾ ਸੋਨਿਆ ਚੱਲ ਪੁੱਤਰਾ ਆ ਗਏ। ਪੰਘਾਲੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਮਰਪ੍ਰੀਤ ਸਿੰਘ ਜੀ ਅੰਮੂ ਭਾਜੀ, ਸਾਡੇ ਕੌਂਸਲਰ ਸਾਹਿਬ ਗੁਮਟਾਲੇ ਤੋਂ ਵਾਰਡ ਨੰਬਰ ਚਾਰ, ਦਲਜੀਤ ਸਿੰਘ ਜੀ ਪੁਰੇਵਾਲ ਸਾਹਿਬ, ਕਮਲਜੀਤ ਸਿੰਘ ਜੀ ਮਾਂਗਟ ਖੈਰਾਬਾਦ ਤੋਂ, ਸਰਦਾਰ ਗੁਰਸ਼ਰਨ ਸਿੰਘ ਜੀ ਰੰਧਾਵਾ ਸਾਹਿਬ, ਸਰਦਾਰ ਸਤਨਾਮ ਸਿੰਘ ਜੀ ਸਰਪੰਚ ਖੈਰਾਬਾਦ, ਸਰਦਾਰ ਮਨਜੀਤ ਸਿੰਘ ਜੀ ਸਰਪੰਚ ਰੋੜੀਵਾਲ, ਰੋੜੀਵਾਲ, ਓ ਮੇਰਿਆ ਰੱਬਾ, ਓ ਸੋਨਿਆ ਉੱਠ, ਸੋਨਿਆ ਉੱਠ ਓਏ ਉੱਠ, ਮਾਂ ਦੇ ਸ਼ੇਰ ਪੁੱਤਾ, ਉਹ ਸਾਨਾਂ ਝੋਟਿਆਂ ਦੇ ਪੈਂਦੀਆਂ ਰਹਿੰਦੀਆਂ ਨੇ, ਇੱਕ ਵਾਰ ਤੇ ਮਾਰ ਖਾਂ ਬੜਕ ਯਾਰਾ, ਉਹ ਮੱਖੀਆਂ ਸ਼ੇਰ ਤੇ ਕਦੋਂ ਬਹਿੰਦੀਆਂ ਨੇ। ਬੇਟੀ ਬੈਠੀ ਹੈ ਇੱਕ, ਆਹ ਵੇਖੋ ਇਹ ਮਾਣ, ਇਹ ਦਿੱਤੀ ਦੇਣ, ਇਹ ਦੇਣ ਦਿੱਤੀ ਹੈ ਸੱਤ ਇਕਵੰਜਾ, ਸੱਤ ਇਕਵੰਜਾ, ਯੋਧਿਆ ਯੋਧਿਆ, ਇਹ ਛੇਵੀਂ ਪਾਤਸ਼ਾਹ ਦੀਆਂ ਗੱਲਾਂ, ਇਹ ਦੂਜੀ ਪਾਤਸ਼ਾਹੀ ਦੀਆਂ ਗੱਲਾਂ। ਆ ਮੇਰੇ ਖੇਡ ਦੀ ਤੇ ਖੁੱਲ ਗਏ ਵਾਲ ਨੀ ਭਾਬੀ ਮੇਰਾ ਜੂੜਾ ਕਰ ਦੇ, ਉਹ ਭਾਬੀ ਦੂਰ ਆ, ਹੁਣ ਖਿੱਚ ਲਾ ਤੂੰ, ਖਿੱਚ ਲਾ, ਆ ਜਿਹੜਾ ਘੁੜਕਾ ਚਲਾਉਣ ਡਿਆ ਚਲਾਈ ਜਾ ਤੂੰ, ਹਟੀ ਨਾ ਹੁਣ। ਆ ਮੇਰੇ ਰੱਬਾ, ਸੱਤ ਇਕਵੰਜਾ ਬੱਸ ਕਰ ਓਏ ਡਾਢਿਆ, ਤੈਨੂੰ ਮਾਤਾ ਤੈਨੂੰ ਮਾੜਾ ਮੋਟਾ ਵੀ ਨਹੀਂ ਆਉਂਦਾ ਓਏ, ਵਿਆਹੁਣੀਆਂ ਵੀ ਉਹਨੇ ਆ, ਫਿਕਰ ਨਾ ਕਰ ਤੂੰ। ਆ ਕਾਕਾ, ਆ ਓਏ ਕਾਕਾ, ਆ ਕਾਕਾ, ਆ ਕੁੱਲਾ, ਆ ਘੋਲਾ, ਆ ਕੁੱਲਾ, ਆਇਓ ਕਾਕਾ, ਆਇਓ ਕਾਕਾ, ਆ ਕਾਕੇ ਨੇ ਜਾਨ ਬਚਾਈ ਊ। ਰਾਜੂ ਭੜੀ ਪੌਣੇ ਤਿੰਨ ਲੱਖ ਰੁਪਏ ਦੀਆਂ ਰੇਡੀਆਂ ਪਈਆਂ ਸੀ ਇਸ ਨੌਜਵਾਨ ਤੇ, ਰਾਜੂ ਭੜੀ ਦੇ ਉੱਪਰ। ਅੱਜ ਮਾਣ ਹੈ ਸਾਨੂੰ, ਤਾੜੀਆਂ ਮਾਰੋ ਜਵਾਨੋ। ਦੋ ਲੱਖ ਪਝੱਤਰ ਹਜ਼ਾਰ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਇਸ ਨੌਜਵਾਨ ਤੇ, ਰਾਜੂ ਭੜੀ ਤੇ। ਉਧਰ ਵੇਖੋ ਚੱਲਣ ਡਿਆ ਚੱਕਾ, ਚਰਖਾ ਚੱਲਣ ਡਿਆ, ਬੱਲੇ ਬੱਲੇ ਬੱਲੇ, ਉਹ ਨਹੀਂ ਰੀਸਾਂ ਤੇਰੀਆਂ ਬਈ। ਸੱਤ ਇਕਵੰਜਾ ਆ ਮੰਗੀ ਤਕੜਾ ਹੋ ਜਾ ਫਿਰ ਹੁਣ। ਹਾਂ ਓਏ ਮੇਰੇ ਰੱਬਾ, ਗੁੱਟ ਫੜ ਲਾ, ਪਰ ਕੀ ਕਰੇ ਉਹ, ਚਪੇੜਾਂ ਦੀ ਹਾਰ ਵਾਰ ਨਹੀਂ ਆਉਣ ਡਈ ਤੇ ਗੁੱਟ ਕਿੱਥੇ ਫੜਿਆ ਜਾਂਦਾ, ਗੁੱਟ ਤੇ ਫੜਿਆ ਫੜਾਇਆ ਨਿਕਲ ਜਾਂਦਾ। ਘੁੱਲਿਆ ਇਹ ਆਖਰੀ ਕਬੱਡੀ ਹੈ, ਇੱਕ ਹੋ ਰਿਹਾ। ਆਹ ਬੱਲੇ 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 ਬੱਲੇ, ਆਜੋ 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 ਸ਼ੇਰੋ, ਆਜੋ ਬੱਗਿਓ।
ਆ ਗਿਆ ਫੌਜੀ ਭੋਲੇ ਕਿਆਂ ਦਾ ਜੱਸਾ ਤੇ ਚੱਕੀ। ਧੰਨ ਧੰਨ ਬਾਬਾ ਬੁੱਢਾ ਸਾਹਿਬ ਦਾ ਆਸ਼ੀਰਵਾਦ। ਆ ਵੀ ਜੱਸੇ ਫੌਜੀ, ਬਾਂਹ ਖੜੀ ਕਰ ਦਿਆ ਕਰੋ ਤਾਂ ਨੂੰ। ਆ ਜੱਗਾ ਭੁੱਸਿਆਂ ਦਾ, ਬਾਂਹ ਚੁੱਕ ਤਾਂ ਨੂੰ। ਇਹ ਜੱਗਾ ਭੁੱਸਿਆਂ ਦਾ, ਰਾਜ ਭੁੱਸਿਆਂ ਦਾ ਬੜਾ ਵੱਡਾ ਰੁਸਤਮ ਹੋਇਆ ਮੱਲ, ਉਹਦਾ ਪੁੱਤ ਆ ਰਾਜ ਦਾ ਪੁੱਤ ਜੱਗਾ ਭੁੱਸਿਆਂ ਦਾ। ਆਹਾ ਹਾ, ਬੱਲੇ ਉਹ ਪੁੱਤਰਾ ਆ ਗਿਆ ਜੀ ਸੋਢੀ। ਬੱਲੇ ਉਹ ਸੋਢੀ, ਨਹੀਂ ਰੀਸਾਂ ਤੇਰੀਆਂ। ਇਹ ਸ਼੍ਰੋਮਣੀ ਕਮੇਟੀ ਆਈ ਹੈ ਨਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਮੈਦਾਨ ਦੇ ਵਿੱਚ ਪਹੁੰਚ ਚੁੱਕੀ ਹੈ। ਸਰਦਾਰ ਸੁਲੱਖਣ ਸਿੰਘ ਜੀ ਮੈਨੇਜਰ ਸਾਹਿਬ, ਸਰਦਾਰ ਸੁਲੱਖਣ ਸਿੰਘ ਜੀ ਕਿੱਥੇ ਬੈਠੇ ਨੇ? ਸਰਦਾਰ ਸੁਲੱਖਣ ਸਿੰਘ ਜੀ, ਹਾਂਜੀ, ਵਧਾਈਆਂ, ਟੀਮ ਪਹੁੰਚ ਗਈ ਹੈ, ਸ਼ੁਭ ਕਾਮਨਾਵਾਂ। ਪਰਮਜੀਤ ਸਿੰਘ ਜੀ, ਹਰਪ੍ਰੀਤ ਸਿੰਘ ਜੀ ਐਡੀਸ਼ਨਲ ਮੈਨੇਜਰ ਸਾਹਿਬ, ਕੁੰਦਨ ਸਿੰਘ ਜੀ ਸੁਪਰਵਾਈਜ਼ਰ, ਸਰਦਾਰ ਬਲਕਾਰ ਸਿੰਘ ਜੀ, ਸਰਦਾਰ ਕਸ਼ਮੀਰ ਸਿੰਘ ਜੀ, ਸਰਦਾਰ ਸੁਖਦੇਵ ਸਿੰਘ ਜੀ ਇੰਚਾਰਜ, ਕਰਮਜੀਤ ਸਿੰਘ ਜੀ ਖਜ਼ਾਨਚੀ। ਆ ਬੱਲੇ ਬਲਕਾਰੇ, ਆ ਨਹੀਂ ਰੀਸਾਂ ਪੁੱਤਰਾ, ਅੱਜ ਪਿੱਛੇ ਪੈ ਜਾਣਗੇ ਜਵਾਨੋ। ਬੜੀ ਤਗੜੀਆਂ ਟੀਮਾਂ ਦੋਨੋਂ ਹੀ। ਔਰ ਸਰਦਾਰ ਗੁਰਪ੍ਰੀਤ ਸਿੰਘ ਜੀ ਖਜ਼ਾਨਚੀ, ਕਰਮਜੀਤ ਸਿੰਘ ਜੀ ਖਜ਼ਾਨਚੀ, ਸੁਖਦੇਵ ਸਿੰਘ ਜੀ ਇੰਚਾਰਜ, ਸਰਦਾਰ ਕੇਵਲ ਸਿੰਘ ਜੀ ਸਕੱਤਰ ਸਾਹਿਬ, ਉਹਨਾਂ ਦੇ ਨਾਲ ਸਰਦਾਰ ਤਜਿੰਦਰ।